ਸਤਿ ਸ੍ਰੀ ਅਕਾਲ ਦੋਸਤੋ। ਸੋ ਅੱਜ ਅਸੀਂ ਆਏ ਹਾਂ ਵੀ ਆਪਣੀ ਏਕਤਾ ਪਾਰਟੀ ਦੇ ਜਿਹੜੇ ਹਲਕਾ ਸੰਗਰੂਰ ਤੋਂ ਕੈਂਡੀਡੇਟ ਨੇ ਪ੍ਰਦੀਪ ਜੀ, ਪ੍ਰਦੀਪ ਕੁਮਾਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਾਰੇ ਦਰਸ਼ਕਾਂ ਨੂੰ ਵੀ ਤੁਹਾਡਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸੋ ਦੋਸਤੋ, ਇਹ ਨੇ ਸਾਡੇ ਐਡਵੋਕੇਟ ਪ੍ਰਦੀਪ ਕੁਮਾਰ ਕਾਲੀਆ ਸਾਹਿਬ, ਜਿਹੜੇ ਲੋਕ ਸਭਾ ਹਲਕਾ ਸੰਗਰੂਰ ਤੋਂ ਆਪਣੀ ਏਕਤਾ ਪਾਰਟੀ ਦੇ ਕੈਂਡੀਡੇਟ ਨੇ ਤੇ ਇਹਨਾਂ ਦਾ ਚੋਣ ਨਿਸ਼ਾਨ ਆ ਜਿਹੜਾ ਉਹ ਹਰੀ ਮਿਰਚ ਹੈ ਜੀ। ਸੋ ਵਕੀਲ ਸਾਹਿਬ, ਜੇਕਰ ਜਿਹੜੀ ਆਪਣੀ ਏਕਤਾ ਪਾਰਟੀ ਆ ਉਹਦੇ ਕੈਂਡੀਡੇਟ ਜਿੱਤਦੇ ਆ ਤਾਂ ਪੰਜਾਬ ਦੇ ਲਈ ਤੁਸੀਂ ਕੀ ਕਰਨਾ ਚਾਹੋਗੇ ਸਭ ਤੋਂ ਪਹਿਲਾਂ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕੇ?
ਸਾਰਿਆਂ ਨਾਲੋਂ ਪਹਿਲਾਂ ਤਾਂ ਅੱਜ ਕੱਲ੍ਹ ਪੰਜਾਬ ਦੀ ਕਿਸਾਨੀ ਵੀ ਡਾਊਨ ਜਾ ਰਹੀ ਹੈ, ਪੰਜਾਬ ਦਾ ਪਾਣੀ ਵੀ ਡਾਊਨ ਜਾ ਰਿਹਾ ਹੈਗਾ। ਸਰਕਾਰਾਂ ਕਹਿ ਰਹੀਆਂ ਨੇ ਅਸੀਂ ਕਿਸਾਨੀ ਖਾਤਰ ਜੇ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਪਰ ਅੱਜ ਤਾਈਂ ਕਿਸੇ ਕਿਸਾਨ ਦਾ ਭਲਾ ਹੁੰਦਾ ਨਹੀਂ ਦਿਖਿਆ।
ਬਿਲਕੁਲ।
ਸਾਡੀ ਇੱਕ ਮੰਗ ਹੈ ਕਿ ਵੀ ਪੰਜਾਬ ਦੇ ਵਿੱਚ ਸਰਕਾਰੀ ਤੌਰ ਤੇ ਪੋਸਤ ਦੀ, ਜਿਹਨੂੰ ਪੰਜਾਬੀ ਦੇ ਵਿੱਚ ਪੰਜਾਬੀ ਲੋਕ ਭੁੱਕੀ ਕਹਿੰਦੇ ਨੇ, ਭੁੱਕੀ ਦੀ ਖੇਤੀ ਕਰਵਾਈ ਜਾਵੇ।
ਠੀਕ ਹੈ ਜੀ।
ਇਹਦੇ ਫਾਇਦੇ ਕੀ ਨੇਗੇ? ਕਿਸਾਨ ਦੀ ਆਮਦਨ ਦੇ ਵਿੱਚ ਵਾਧਾ ਹੋਊਗਾ, ਪਾਣੀ ਦਾ ਜਿਹੜਾ ਜੀਰੀਆਂ ਤੇ ਜਾਂ ਕਣਕਾਂ ਤੇ ਵੱਧ ਲੱਗਦਾ ਵਾ, ਪਾਣੀ ਵੀ ਬਚੂਗਾ, ਠੀਕ ਹੈ ਨਹੀਂ? ਤੇ ਜਿਵੇਂ ਕਹਿੰਦੇ ਵੀ ਭੁੱਕੀ ਖਾ ਕੇ, ਵੈਸੇ ਖਾਣੀ ਤਾਂ ਨਹੀਂ ਚਾਹੀਦੀ, ਪਰ ਬੰਦਾ ਕੋਈ ਵੀ ਜੇ ਇਸ ਤਰ੍ਹਾਂ ਦਾ ਨਸ਼ਾ ਕਰਕੇ ਕੋਈ ਮਰਿਆ ਨਹੀਂਗਾ, ਜਿਵੇਂ ਚਿੱਟੇ ਨਾਲ ਮਰ ਰਹੇ ਨੇ, ਦਾਰੂਆਂ ਪੀ ਕੇ ਮਰ ਰਹੇ ਨੇਗੇ, ਡੁਪਲੀਕੇਟ ਦਾਰੂਆਂ ਪੀ ਲੈਂਦੇ ਨੇ ਘਰ ਦੀਆਂ ਕੱਢੀਆਂ, ਪਰ ਭੁੱਕੀ ਨਾਲ ਅੱਜ ਤਾਈਂ ਕੋਈ ਵੀ ਬੰਦਾ ਮਰਦਾ ਨਹੀਂ ਦੇਖਿਆ। ਔਰ ਭੁੱਕੀ ਕਿਸੇ ਬੰਦੇ ਦੀ ਨਹੀਂ ਬਣਾਈ ਵੀ, ਕੁਦਰਤ ਦੇ ਪੈਦਾ ਕੀਤੇ ਹੋਏ ਇਹ ਬੂਟੇ ਨੇਗੇ।
ਠੀਕ ਹੈ ਜੀ।
ਠੀਕ ਹੈ ਜੀ। ਆਮ ਆਪਾਂ ਕਹਿੰਦੇ ਹਾਂ, ਅਕਸਰ ਹੀ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਜਰਦੇ ਦੇ ਲਵੋਂ ਦੀ ਵੀ ਨਹੀਂ ਲੰਘਿਆ।
ਬਿਲਕੁਲ।
ਪਰ ਉਹ ਵੀ ਅੱਜ ਕੱਲ੍ਹ ਕੰਪਨੀਆਂ ਵੱਲੋਂ ਵੇਚਿਆ ਜਾ ਰਿਹਾ ਹੈ। ਠੀਕ ਹੈ ਨੀ। ਦਾਰੂਆਂ ਵੀ ਸਰਕਾਰਾਂ ਕਹਿੰਦੀਆਂ ਨੇ ਸਰਕਾਰੀ ਤੌਰ ਤੇ ਵੇਚੀਆਂ ਜਾ ਰਹੀਆਂ ਨੇ। ਜਿਹੜੀ ਇੱਕ ਰੱਬ ਦੇ ਬਣਾਏ ਹੋਏ ਬੂਟੇ ਨੇਗੇ, ਉਹਨਾਂ ਤੇ ਬੈਨ ਲਾਇਆ ਜਾ ਰਿਹਾ। ਪਰ ਮੈਨੂੰ ਕੁਝ ਸੁਣਨ ਚ ਆਇਆ ਵੀ ਭਾਰਤ ਦੀਆਂ ਕੁਝ ਸਟੇਟਾਂ ਜਿਵੇਂ ਰਾਜਸਥਾਨ ਵਗੈਰਾ 'ਚ ਵੀ ਭੁੱਕੀ ਦੀ ਖੇਤੀ ਕੀਤੀ ਜਾ ਰਹੀ ਹੈ, ਔਰ ਫਿਰ ਪੰਜਾਬ ਦੇ ਵਿੱਚ ਭੁੱਕੀ ਦੀ ਖੇਤੀ ਜਾਂ ਪੋਸਤ ਦੀ ਖੇਤੀ ਕਿਉਂ ਨਹੀਂ ਹੋ ਰਹੀ?
ਠੀਕ ਆ ਵਕੀਲ ਸਾਹਿਬ, ਇੱਕ ਨਾ ਜੇਕਰ ਭੁੱਕੀ ਦੀ ਜਾਂ ਅੱਜ ਆਪਾਂ ਭੁੱਕੀ ਦੀ ਕਹਿੰਦੇ ਹਾਂ, ਪੋਸਤ ਦੀ ਖੇਤੀ ਕਰਦਾ ਕੋਈ ਕਿਸਾਨ ਆ, ਤਾਂ ਉਹਨੂੰ ਇਹਦੇ ਬੈਨੀਫਿਟ ਯਾਨੀ ਕਿ ਤੋਂ ਕਿੰਨਾ ਕੁ ਲਾਭ ਮਿਲਦਾ?
ਬੇਥਾਹ ਲਾਭ ਮਿਲੂਗਾ ਜੀ। ਕਿਸਾਨਾਂ ਦੇ ਕਰਜ਼ੇ ਉਤਰ ਜਾਣਗੇ, ਕਿਸਾਨਾਂ ਦੇ ਜਿਹੜੇ ਫਸਲਾਂ ਦੇ ਵਿੱਚ ਹੁਣ ਕੀਟਨਾਸ਼ਕ ਪਾਉਂਦੇ ਨੇ, ਇੰਨੀਆਂ ਇੰਨੀਆਂ ਮਹਿੰਗੀਆਂ ਕੀਟਨਾਸ਼ਕਾਂ ਦੀ ਲੋੜ ਨਹੀਂ ਪੈਣੀ ਹੈਗੀ। ਪਾਣੀ ਦੇ ਜਿਹੜੇ ਉਹ ਤੇਲ ਡੀਜ਼ਲ ਫੂਕਦੇ ਨੇਗੇ, ਰਾਤਾਂ ਨੂੰ ਧੱਕੇ ਖਾ ਖਾ ਕੇ ਪਾਣੀ ਲਾਉਂਦੇ ਨੇਗੇ, ਉਹ ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ ਹੈਗੀ। ਉਹ ਜਿਹੜੀ ਆਪਾਂ ਕਹਿੰਦੇ ਦਵਾਈਆਂ ਨੇ, ਜਿਹੜੀਆਂ ਕੀਟਨਾਸ਼ਕ ਨੇ, ਉਹ ਬਹੁਤ ਮਹਿੰਗੀਆਂ ਨੇਗੀਆਂ। ਜਦੋਂ ਦਵਾਈਆਂ ਦੀ ਲੋੜ ਨਹੀਂ ਪਈ, ਲੱਖਾਂ ਰੁਪਈਆ ਦਾ ਕਿਸਾਨਾਂ ਦਾ ਇਹ ਦਵਾਈਆਂ ਨਾਲ ਹੀ ਬਚ ਜੂਗਾ।
ਬਿਲਕੁਲ।
ਔਰ ਜਿਹੜੀਆਂ ਦਵਾਈਆਂ ਇਹ ਜਦੋਂ ਫਸਲਾਂ ਦੇ ਪਾਉਂਦੇ ਨੇ, ਉਹ ਕਿਸਾਨਾਂ ਦੇ ਅੰਦਰ ਜਾਂਦੀਆਂ ਨੇਗੀਆਂ, ਪਬਲਿਕ ਜਿਹੜੀ ਉਹ ਚੌਲ ਜਾਂ ਕਣਕ ਵਰਤਦੀ ਹੈ, ਉਹਨਾਂ ਦੇ ਅੰਦਰ ਜਾਂਦੀਆਂ ਨੇ, ਫਿਰ ਉਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇਗੀਆਂ, ਦੇਸ਼ ਦੇ ਵਿੱਚੋਂ ਬਿਮਾਰੀਆਂ ਅੱਧੀਆਂ ਖਤਮ ਹੋ ਜਾਣਗੀਆਂ।
ਤੇ ਇਹਦਾ ਜੀ ਜਿਹੜੀ ਭੁੱਕੀ ਹੈ, ਭੁੱਕੀ ਦੀ ਫਰਜ਼ ਕਰ ਲਓ ਆਪਾਂ ਆਪਣੇ ਪੰਜਾਬ ਦੇ ਵਿੱਚ ਖੇਤੀ ਹੋ ਗਈ, ਕਿਸਾਨ ਨੂੰ ਇਹ ਤੋਂ ਜਿਹੜਾ ਕਿਸਾਨ ਦਾ ਮੁਨਾਫਾ ਗਾ, ਉਹ ਕਿਸਾਨ ਦਾ ਮੁਨਾਫਾ ਕਿੰਨਾ ਕੁ ਹੋਊਗਾ ਜੀ ਇਹਦੇ ਵਿੱਚ?
ਆਮ ਤਾਂ ਕਹਿ ਦਿੰਦੇ ਨੇ ਕਿ ਵੀ ਮੁਨਾਫਾ ਤੁਹਾਡਾ ਡਬਲ ਹੋਊਗਾ, ਪਰ ਇਹਦੇ ਵਿੱਚੋਂ ਕਈ ਗੁਣੇ ਮੁਨਾਫਾ ਕਿਸਾਨ ਦਾ ਵੱਧ ਜਾਊਗਾ, ਡਬਲ ਨਹੀਂਗਾ, ਕਈ ਗੁਣੇ।
ਉਹ ਸਾਨੂੰ ਦੱਸੋਗੇ ਵੀ ਕਿਵੇਂ ਵਧੂਗਾ?
ਬਾਈ ਜੀ, ਖਰਚ ਹੀ ਖਤਮ ਹੋ ਗਏ।
ਠੀਕ ਹੈ ਜੀ, ਖਰਚੇ
ਠੀਕ ਹੈ ਜੀ। ਸਰਕਾਰ ਹੁਣ ਕਿਸਾਨ ਵਿਚਾਰਾ ਵੇਚਦਾ ਗਾ ਫਸਲ, ਇੰਨੀ ਮਿਹਨਤ ਨਾਲ ਕਰਦਾ, ਕਿਸਾਨ ਦੀ ਫਸਲ ਐਤਕੀ ਕਣਕ ਹੈਗੀ 2275 ਰੁਪਏ ਕੁਇੰਟਲ ਵਿਕੀ ਹੈਗੀ।
ਬਿਲਕੁਲ।
ਠੀਕ ਹੈ ਜੀ। ਔਰ ਐਂ ਦੇਖ ਲਓ ਵੀ ਜੇ ਉਹ ਸਰਕਾਰ ਹੀ ਖਰੀਦਦੀ ਹੈ ਕਿਸਾਨਾਂ ਤੋਂ ਜਾਂ ਅਫੀਮ ਖਰੀਦਦੀ ਹੈਗੀ, ਤਾਂ ਬਾਈ ਜੀ ਉਹ ਲੱਖਾਂ ਰੁਪਏ ਦੀ ਵਿਕੂਗੀ ਕਿਲੋ ਕਿਲੋ।
ਠੀਕ ਹੈ, ਇਹ ਬਹੁਤ ਵੱਡਾ
ਕਿੱਥੇ ਇੱਕ ਕੁਇੰਟਲ 2200 ਰੁਪਏ ਦਾ, 2300 ਰੁਪਏ ਦਾ, ਚੌਲ ਵੀ ਆ 2200-2300 ਰੁਪਏ ਕਿਲੋ ਹੋਊਗਾ, ਕੁਇੰਟਲ ਹੋਊਗਾ। ਉਹ ਬਾਈ ਜੀ ਲੱਖਾਂ ਹਜ਼ਾਰਾਂ ਦੇ ਵਿੱਚ ਕੁਇੰਟਲ ਖਰੀਦੂ, ਸਰਕਾਰ ਤੋਂ ਸਿੱਧੇ ਪੈਸੇ ਮਿਲਣੇ ਨੇ।
ਸਰਕਾਰ ਦੇ ਕੋਲ, ਸਰਕਾਰ ਕਿਸਾਨਾਂ ਨਾਲ ਐਗਰੀਮੈਂਟ ਕਰੇ।
ਹਾਂ।
ਵੀ ਜਿਹੜੀ ਪੋਸਤ ਹੋਊਗੀ ਜਾਂ ਜਿਹੜੀ ਉਹ ਅਫੀਮ ਕਹਿ ਦਿੰਦੇ ਆਪਾਂ, ਅਫੀਮ ਮਿਲਦੀ ਆ, ਓਰੀਜਨਲ ਅਫੀਮ ਹੋਊਗੀ, ਉਹ ਤੁਸੀਂ ਸਰਕਾਰ ਨੂੰ ਸੇਲ ਕਰਨੀ ਆ। ਕਿਸਾਨਾਂ ਨਾਲ ਐਗਰੀਮੈਂਟ ਕਰਕੇ ਕਿਸਾਨਾਂ ਨੂੰ ਖੇਤੀ ਕਰਨ ਦਾ ਦੇਵੇ ਤਾਂ ਸਹੀ।
ਸਰਕਾਰੀ ਨਿਯਮ ਹੁੰਦਾ ਗਾ ਵੀ ਜਦੋਂ ਸਰਕਾਰ ਕਹਿੰਦੀ ਵੀ ਇੰਨੇ ਜਗ੍ਹਾ ਦੇ ਵਿੱਚੋਂ ਅਸੀਂ ਤੁਹਾਥੋਂ ਇੰਨੀ ਅਫੀਮ ਲੈਣੀ ਹੈਗੀ, ਤੇ ਤੁਹਾਨੂੰ ਇਸ ਹਿਸਾਬ ਦੀ ਰੇਸ਼ੋ ਦੇ ਹਿਸਾਬ ਨਾਲ ਪੈਸੇ ਦਿੱਤੇ ਜਾਣਗੇ।
ਠੀਕ ਹੈ ਜੀ।
ਉਹ ਤਾਂ ਪਹਿਲਾਂ ਹੀ ਸਰਕਾਰ ਦਾ ਜਦੋਂ ਕਾਨੂੰਨ ਬਣੂਗਾ, ਇੱਕ ਬਣੂਗਾ ਵੀ ਇੰਨੇ ਪਰਸੈਂਟ ਜਗ੍ਹਾ ਦੇ ਵਿੱਚ ਤੁਸੀਂ ਪੋਸਤ ਦੀ ਖੇਤੀ ਕਰ ਸਕਦੇ ਹੋਗੇ, ਇਹਦੇ ਵਿੱਚੋਂ ਸਾਨੂੰ ਇੰਨੀ ਅਫੀਮ ਚਾਹੀਦੀ ਹੀ ਚਾਹੀਦੀ ਹੈ।
ਠੀਕ ਹੈ।
ਤੇ ਉਸ ਨੂੰ ਇੰਨੇ ਰੁਪਏ ਕਿਲੋ ਦੇ ਹਿਸਾਬ ਨਾਲ ਪੇਮੈਂਟ ਕੀਤੀ ਜਾਊਗੀ।
ਤੇ ਦੋਸਤੋ, ਕਿੰਨੀ ਵਧੀਆ ਸੋਚ ਲੈ ਕੇ ਪੰਜਾਬ ਦੇ ਕਿਸਾਨੀ ਦੇ ਲਈ ਤੁਰੇ ਨੇ ਆਪਣੀ ਏਕਤਾ ਪਾਰਟੀ ਦੇ ਉਮੀਦਵਾਰ ਪ੍ਰਦੀਪ ਕੁਮਾਰ ਜੀ ਕਾਲੀਆ ਐਡਵੋਕੇਟ ਸਾਹਿਬ ਨੇ ਜੀ। ਸੋ ਬਹੁਤ ਵਧੀਆ ਸੋਚ ਹੈ ਤੇ ਕਿਸਾਨਾਂ ਦਾ ਇਹਦੇ ਵਿੱਚ ਬਹੁਤ ਵੱਡਾ ਲਾਭ ਹੈ, ਕਿਉਂਕਿ ਇਹ ਜਿਹੜੀ ਚੀਜ਼ ਹੈ ਘੱਟ ਰਕਬਾ ਘੇਰੂਗੀ ਤੇ ਮੁਨਾਫਾ ਬਹੁਤ ਜ਼ਿਆਦਾ ਦਊਗੀ, ਕਿਉਂਕਿ ਆਪਾਂ ਨੂੰ ਵੀ ਪਤਾ ਹੈ ਕਿ ਇਹ ਨਸ਼ਾ ਹੀ ਅਜਿਹਾ, ਅਫੀਮ ਤੇ ਭੁੱਕੀ ਜਿਹੜੇ ਲੋਕ ਵਰਤਦੇ ਆ ਉਹ ਕੰਮ ਕਰਦੇ ਆ ਉਹਨੂੰ ਵਰਤ ਕੇ, ਸ਼ਰਾਬ ਪੀਣ ਵਾਲੇ ਵਾਂਗੂ ਡਿੱਗਦੇ ਨਹੀਂ, ਚਿੱਟਾ ਲਾਉਣ ਵਾਲੇ ਵਾਂਗੂ ਉਹਨਾਂ ਦੀ ਮੌਤ ਨਹੀਂ ਹੁੰਦੀ। ਇਹ ਕੁਦਰਤ ਦਾ ਨਸ਼ਾ, ਜਿਹਨੂੰ ਆਪਾਂ ਕੁਦਰਤੀ ਨਸ਼ਾ ਕਹਿ ਸਕਦੇ
ਇੱਕ ਫਾਰ ਐਗਜ਼ਾਮਪਲ 2-3 ਸਾਲ ਪੰਜਾਬ 'ਚ ਕਰਕੇ ਦੇਖ ਲੈਣ।
ਹਾਂ, ਉਦਾਹਰਨ ਦੇ ਤੌਰ ਤੇ।
ਹਾਂ।
ਦੇਖੋ ਜੀ, ਬਹੁਤ ਵਧੀਆ ਸੋਚ ਲੈ ਕੇ ਚੱਲੇ ਨੇ। ਇਹ ਇਹਨਾਂ ਦਾ ਪਹਿਲਾ ਮੁੱਦਾ ਗਾ। ਜਿਹੜੀ ਆਪਣੀ ਏਕਤਾ ਪਾਰਟੀ ਹੈ, ਉਹ ਸਭ ਤੋਂ ਵੱਡਾ ਮੁੱਦਾ ਇਹਨਾਂ ਦਾ ਇਹੀ ਹੈ ਵੀ ਅਸੀਂ ਪੰਜਾਬ ਦੇ ਵਿੱਚ ਭੁੱਕੀ ਜਿਹੜੀ ਪੋਸਤ ਹੈ, ਪੋਸਤ ਦੀ ਖੇਤੀ ਕਰਾਉਣਾ ਚਾਹੁੰਦੇ ਹਾਂ, ਤਾਂ ਜੋ ਜਿਹੜੇ ਕਿਸਾਨ ਵੀਰ ਨੇ ਜਿਹੜੇ ਦਿਨੋਂ ਦਿਨ ਕਰਜ਼ੇ ਦੇ ਬੋਝ ਥੱਲੇ ਆਈ ਜਾਂਦੇ ਨੇ, ਉਹਨਾਂ ਦਾ ਜਿਹੜਾ ਆਰਥਿਕ ਪੱਧਰ ਆ ਉਹ ਬਹੁਤ ਜ਼ਿਆਦਾ ਉੱਚਾ ਚੱਕਿਆ ਜਾ ਸਕੇ।
ਕਿਸਾਨ, ਪੰਜਾਬ ਖੇਤੀ ਪ੍ਰਧਾਨ ਸੂਬਾ ਵਾ।
ਹਾਂਜੀ।
ਪੰਜਾਬ ਦੇ ਕਿਸਾਨਾਂ ਦਾ ਜੇ ਭਲਾ ਸੋਚਿਆ ਜਾਊ ਤਾਂ ਪੰਜਾਬ ਬਚੂਗਾ, ਨਹੀਂ ਪੰਜਾਬ ਪਾਣੀ ਬੰਨੀ ਵੀ ਮਰੂਗਾ, ਕਰਜ਼ੇ ਬੰਨੀ ਵੀ ਮਰੂਗਾ। ਪੰਜਾਬ ਦਾ ਬੁਰਾ ਹਾਲ ਆਉਂਦੇ ਸਮੇਂ ਦੇ ਵਿੱਚ ਜਿਸ ਹਿਸਾਬ ਦਾ ਸਿਸਟਮ ਚੱਲ ਰਿਹਾ ਹੈਗਾ, ਜਵਾਨੀ ਸਾਡੀ ਵਿਦੇਸ਼ਾਂ 'ਚ ਬਾਗੀ, ਖਤਮ ਹੋਣ ਦੇ ਕਗਾਰ ਤੇ ਹੈਗਾ। ਪਰ ਜੇ ਇੱਥੇ ਪੋਸਤ ਦੀ ਖੇਤੀ ਹੋਣ ਲੱਗ ਜੇ, ਕਿਸਾਨ ਡਿਵੈਲਪ ਹੋਊਗਾ ਤਾਂ ਕਿਸਾਨ ਦੇ ਨਾਲ ਸਾਰਾ ਪੰਜਾਬ ਔਰ ਸਾਰਾ ਦੇਸ਼ ਹੀ ਡਿਵੈਲਪ ਹੋਊਗਾ।
ਚਲੋ ਵਕੀਲ ਸਾਹਿਬ, ਤੁਹਾਡਾ ਕੀਮਤੀ ਸਮਾਂ ਦੇਣ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸੋ ਮੈਂ ਸਾਰੇ ਹੀ ਮੇਰਾ ਚੈਨਲ ਦੇਖ ਰਹੇ ਦੋਸਤਾਂ ਨੂੰ ਬੇਨਤੀ ਕਰੂੰਗਾ ਕਿ ਵਕੀਲ ਸਾਹਿਬ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਚੋਣ ਨਿਸ਼ਾਨ ਹਰੀ ਮਿਰਚ ਹੈ ਜੀ। ਆਉਣ ਵਾਲੀ 1 ਤਰੀਕ ਨੂੰ ਹਰੀ ਮਿਰਚ ਦੇ ਚੋਣ ਨਿਸ਼ਾਨ ਦੇ ਉੱਤੇ ਬਟਨ ਦਬਾ ਕੇ ਉਹਦਾ ਵਕੀਲ ਸਾਹਿਬ ਨੂੰ ਕਾਮਯਾਬ ਕਰੋ ਤੇ ਇਹਨਾਂ ਦੀ ਕਾਮਯਾਬੀ ਸਾਰੇ ਕਿਸਾਨ ਵੀਰਾਂ ਦੀ ਕਾਮਯਾਬੀ ਹੋਊਗੀ। ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।